ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੰਜਾਬ ਦੇ ਗਾਇਕ Rajvir Jawanda ਨੂੰ ਲੈ ਕੇ ਆਈ ਵੱਡੀ ਖਬਰ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ Rajvir Jawanda ਵਾਸਤੇ, ਧਰਮ ਤੋਂ ਉੱਪਰ ਉੱਠ ਕੇ, ਚਾਹੇ ਉਹ ਸਿੱਖ ਧਰਮ ਤੋਂ ਬਿਲੋਂਗ ਕਰਦਾ ਹੈ, ਚਾਹੇ ਹਿੰਦੂ ਧਰਮ ਤੋਂ, ਈਸਾਈ ਤੋਂ, ਮੁਸਲਿਮ ਤੋਂ, ਸਾਰੇ ਪੰਜਾਬੀ ਇੱਕ ਜੁੱਟ ਹੋ ਕੇ ਇੱਕੋ ਇੱਕ ਗੱਲ ਕਰ ਰਹੇ ਨੇ ਕਿ ਭਾਈ Rajvir Jawanda ਦੀ ਲੋੜ ਹੈ ਉਹਨਾਂ ਦੀ ਮਾਤਾ ਨੂੰ, ਉਹਨਾਂ ਦੀ ਧਰਮ ਪਤਨੀ ਅਤੇ ਉਹਨਾਂ ਦੇ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ। Rajvir Jawanda ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ। ਪੰਜਾਬੀ ਅਤੇ ਪੰਜਾਬੀਅਤ ਦੀ ਸੇਵਾ ਉਹਨਾਂ ਨੇ ਪੂਰੇ ਸੰਸਾਰ ਦੇ ਵਿੱਚ ਕੀਤੀ, ਵਰਲਡ ਦੇ ਵਿੱਚ ਕੀਤੀ, ਜਿੱਥੇ-ਜਿੱਥੇ ਪੰਜਾਬੀ ਵਸਦੇ ਨੇ। ਆਮ ਹੀ ਉਹਨਾਂ ਦੇ ਸ਼ੋਅ ਕੈਨੇਡਾ, ਅਮਰੀਕਾ, ਇੰਗਲੈਂਡ ਅਤੇ ਆਸਟ੍ਰੇਲੀਆ ਦੇ ਵਿੱਚ ਜਿਹੜੇ ਹੈ ਦੇਖੇ ਜਾਂਦੇ ਸੀ। ਲੇਕਿਨ Rajvir Jawanda ਅਤੇ ਰਾਜਵੀਰ ਦੇ ਪਰਿਵਾਰਕ ਮੈਂਬਰਾਂ ਨੂੰ ਪਤਾ ਨਹੀਂ ਸੀ ਕਿ ਏਡੀ ਹੋਣੀ ਵੀ ਸਾਡੇ ਨਾਲ ਹੋ ਜਾਵੇਗੀ। ਵਾਰ-ਵਾਰ ਪੰਜਾਬ ਦੀ ਜਿੰਨੀ ਵੀ ਗਾਇਕ ਇੰਡਸਟਰੀ ਹੈ, ਪੰਜਾਬੀ ਜਿੰਨੇ ਵੀ ਫਿਲਮੀ ਅਦਾਕਾਰ ਨੇ, ਉਹਨਾਂ ਨੇ ਇੱਕੋ ਇੱਕ ਗੱਲ ਕੀਤੀ ਹੈ ਕਿ ਹੁਣ ਮਿਰਾਕਲਸ, ਚਮਤਕਾਰ ਹੀ Rajvir Jawanda ਨੂੰ ਬਚਾ ਸਕਦਾ ਹੈ। ਪੰਜਾਬੀਓ, ਅੱਜ ਪੂਰੇ ਅੱਠ ਦਿਨ ਹੋ ਗਏ ਨੇ Rajvir Jawanda ਨੂੰ ਮੋਹਾਲੀ ਦੇ ਫੋਰਟਿਸ ਹਸਪੀਟਲ ਦੇ ਵਿੱਚ ਆਈਸੋਲੇਟਡ ਹੋਏ ਨੂੰ, ਲੇਕਿਨ ਜੋ ਖੁਲਾਸੇ ਕੀਤੇ ਨੇ, ਅੱਠਵਾਂ ਬੁਲੇਟਿਨ ਫੋਰਟਿਸ ਹਸਪੀਟਲਾਂ ਦੇ ਡਾਕਟਰਾਂ ਵੱਲੋਂ ਜਾਰੀ ਕਿਉਂ ਨਹੀਂ ਕੀਤਾ ਗਿਆ? ਫੈਨਸ ਦੀ ਚਿੰਤਾ ਵੱਧ ਗਈ ਹੈ, ਚਾਹਣ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਉਧਰ ਮਾਤਾ, ਪਤਨੀ ਅਤੇ ਬੱਚੇ ਮਾਯੂਸ ਦਿਖਾਈ ਦੇ ਰਹੇ ਨੇ, ਚਿੰਤਾ ਦੇ ਵਿੱਚ ਡੁੱਬੇ ਹੋਏ ਨੇ। ਜੇ ਗੱਲ ਕਰੀਏ Rajvir Jawanda ਦੀ, ਆਖਰਕਾਰ Rajvir Jawanda ਦਾ ਮੈਡੀਕਲ ਰਿਪੋਰਟ ਦੁਬਾਰਾ ਕਿਉਂ ਨਹੀਂ ਜਗ ਜ਼ਾਹਰ ਕੀਤੀ ਗਈ ਮੋਹਾਲੀ ਫੋਰਟਿਸ ਦੇ ਹਸਪੀਟਲਾਂ ਵੱਲੋਂ? ਇਧਰੋਂ ਖਬਰਾਂ ਆ ਰਹੀਆਂ ਨੇ ਕਿ Rajvir Jawanda ਦਾ ਜਿਹੜਾ ਦਿਮਾਗ ਹੈ ਉਹ ਪ੍ਰੋਪਰ ਡੈੱਡ ਹੋ ਗਿਆ ਹੈ, ਕਿਉਂਕਿ ਡਾਕਟਰਾਂ ਨੇ ਪਰਸੋਂ ਕਿਹਾ ਸੀ ਕਿ ਜੇਕਰ ਇੱਕ ਪਰਸੈਂਟ ਵੀ ਉਹਨਾਂ ਦਾ ਦਿਮਾਗ ਕੰਮ ਕਰਦਾ ਹੋਵੇ, ਅਸੀਂ ਰੀੜ੍ਹ ਦੀ ਹੱਡੀ ਦਾ ਅਤੇ ਦਿਮਾਗ ਦਾ ਆਪਰੇਸ਼ਨ ਬੜੇ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹਾਂ, ਕਰ ਦੇਵਾਂਗੇ। ਆਕਸੀਜਨ ਸਰੀਰ ਦੇ ਵਿੱਚ ਨਹੀਂ ਜਾ ਰਹੀ, ਜਿਸ ਤਰ੍ਹਾਂ ਇੱਕ ਨਾਰਮਲ ਵਿਅਕਤੀ ਦੀ ਨਾਰਮਲ ਵਿਅਕਤੀ ਦੇ ਸਰੀਰ ਦੇ ਵਿੱਚ ਆਕਸੀਜਨ ਦਾ ਆਦਾਨ ਪ੍ਰਦਾਨ ਹੁੰਦਾ ਹੈ। ਇਸ ਕਰਕੇ Rajvir Jawanda ਹੁਣ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਇੱਥੋਂ ਤੱਕ ਕਿ ਸਵਰਨ ਸਿੰਘ ਟਹਿਣਾ, ਜੋ ਪੰਜਾਬ ਦੇ ਮਸ਼ਹੂਰ ਪੱਤਰਕਾਰ ਨੇ, ਉਹਨਾਂ ਨੇ ਇੱਥੋਂ ਤੱਕ ਵੀ ਕਹਿ ਦਿੱਤਾ, ਫੋਰਟਿਸ ਹਸਪੀਟਲ ਦੇ ਡਾਕਟਰ ਛੱਡੋ, ਹੁਣ ਤਾਂ ਪੀਜੀਆਈ ਹਸਪਤਾਲ ਦੇ ਡਾਕਟਰ ਵੀ Rajvir Jawanda ਨੂੰ ਬਚਾਉਣ ਦੇ ਵਿੱਚ ਨਾਕਾਮਯਾਬ ਨੇ।
ਚਮਤਕਾਰ, ਅਰਦਾਸ, ਚਾਹੇ ਉਸ ਨੂੰ ਅਰਦਾਸ ਕਹਿ ਲਓ, ਚਾਹੇ ਉਸ ਨੂੰ ਦੁਆ ਕਹਿ ਲਓ, ਚਾਹੇ ਉਸ ਨੂੰ ਪ੍ਰਾਰਥਨਾ ਕਹਿ ਲਓ ਤੇ ਚਾਹੇ ਉਸ ਨੂੰ ਜਿਹੜੀ ਹੈ ਪ੍ਰੇਅਰ ਕਹਿ ਲਓ। ਜਿਸ ਤਰ੍ਹਾਂ ਕੱਲ੍ਹ ਪੰਜਾਬ ਦੇ ਗਾਇਕ ਹੰਸਰਾਜ ਹੰਸ, ਪੰਜਾਬ ਦੇ ਪੋਲੀਟੀਸ਼ੀਅਨ ਚਰਨਜੀਤ ਸਿੰਘ ਚੰਨੀ, ਇਸ ਤੋਂ ਇਲਾਵਾ ਹਜ਼ਾਰਾਂ ਹੋਰ ਵੀ Rajvir Jawanda ਨੂੰ ਚਾਹਣ ਵਾਲੇ ਸਮਰਥਕ ਮੋਹਾਲੀ ਦੇ ਫੋਰਟਿਸ ਹਸਪਤਾਲ ਪੁੱਜੇ ਸੀ ਤੇ ਉਹਨਾਂ ਵੱਲੋਂ ਇੱਕੋ ਹੀ ਗੱਲ ਕਹੀ ਕਿ ਸਾਡੀ ਥੋੜ੍ਹੀ ਥੋੜ੍ਹੀ ਉਮਰ ਘਟਾ ਕੇ ਉਹ ਉਮਰ Rajvir Jawanda ਦੀ ਜ਼ਿੰਦਗੀ ਦੇ ਵਿੱਚ ਐਡ ਕਰ ਦਿੱਤੀ ਜਾਵੇ। Rajvir Jawanda ਦੇ ਹਾਲਾਤ ਠੀਕ ਨਹੀਂ। Rajvir Jawanda ਦੀ ਜ਼ਿੰਦਗੀ ਲਾਈਫ ਸਪੋਰਟਸ ਮਸ਼ੀਨਾਂ ਤੇ ਹੈ। Rajvir Jawanda ਆ ਦਾ ਜਿਹੜਾ ਦਿਲ ਹੈ ਪੰਪਿੰਗ ਕਰ ਰਿਹਾ ਹੈ, ਉਹ ਮਸ਼ੀਨਾਂ ਦੀ ਸਹਾਇਤਾ ਦੇ ਨਾਲ ਕਰ ਰਿਹਾ ਹੈ। ਦਵਾਈਆਂ ਦਿੱਤੀਆਂ ਜਾ ਰਹੀਆਂ ਨੇ, ਵੈਂਟੀਲੇਟਰ ਤੇ ਨੇ, ਖਾਣ ਪੀਣ ਦਾ ਬਿਲਕੁਲ ਨਾਮ ਨਹੀਂ ਲੈ ਰਿਹਾ Rajvir Jawanda. ਸਿਰਫ ਨਾਲੀਆਂ ਪਾਈਪਾਂ ਰਾਹੀਂ ਕੁਝ ਖਾਣ ਪੀਣ ਨੂੰ ਜੂਸ ਵਗੈਰਾ ਜਿਹੜਾ ਦਿੱਤਾ ਜਾ ਰਿਹਾ ਹੈ। Rajvir Jawanda ਦੀ ਬਾਡੀ ਕਦੋਂ ਕੰਮ ਕਰੇਗੀ, ਕਦੋਂ ਉਹਨਾਂ ਦੀ ਅੱਖ ਖੁੱਲ੍ਹੇਗੀ, ਕਦੋਂ ਹੋਸ਼ ਵਿੱਚ ਆਉਣਗੇ, ਇਸ ਵਾਰ ਇਸ ਨੂੰ ਲੈ ਕੇ ਡਾਕਟਰਾਂ ਨੇ ਕੁੱਲ ਮਿਲਾ ਕੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਡਾਕਟਰਾਂ ਦੇ ਹੁਣ ਵੱਸ ਦੀ ਗੱਲ ਨਹੀਂ। ਡਾਕਟਰ ਚਾਹੇ ਉਹ ਫੋਰਟਿਸ ਦੇ ਨੇ, ਚਾਹੇ ਉਹ ਪੀਜੀ ਪੀਜੀਆਈ ਦੇ ਨੇ, ਚਾਹੇ ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਨੇ, ਉਹ ਬੇਵਸ ਨੇ, ਉਹ ਹੋਪਲੈਸ ਨੇ, ਉਹ ਵਿਲਲੈਸ ਨੇ Rajvir Jawanda ਨੂੰ ਲੈ ਕੇ। ਇਸ ਕਰਕੇ Rajvir Jawanda ਨੂੰ ਡਾਕਟਰ ਨਹੀਂ, ਮੈਡੀਕਲ ਟੀਮ ਨਹੀਂ, ਮੈਡੀਸਿਨ ਨਹੀਂ, ਸਿਰਫ ਚਮਤਕਾਰ ਬਚਾ ਸਕਦਾ ਹੈ, ਉਹ ਹੈ ਅਰਦਾਸ। ਇਸ ਕਰਕੇ ਫਿਰ ਦੁਬਾਰਾ ਪੰਜਾਬੀਆਂ ਨੂੰ ਵੱਡੇ ਪੱਧਰ ਤੇ Rajvir Jawanda ਦੀ ਕਾ ਸਿਹਤਮੰਦ ਕਾਮਯਾਬੀ ਲਈ ਲਾਲ ਇਲਾਜ ਲਾ ਇਲਾਜ ਪਏ Rajvir Jawanda ਦੀ ਜਿਹੜੀ ਹੈ ਅਰਦਾਸ ਕਰਨੀ ਪਵੇਗੀ। ਪੰਜਾਬੀਓ, ਅਸੀਂ ਵੀ ਆਪਣੇ ਚੈਨਲ ਦੇ ਰਾਹੀਂ ਅਰਦਾਸ ਕਰਦੇ ਹਾਂ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਜਲਦੀ ਤੋਂ ਜਲਦੀ ਰੱਬ ਖੁਦਾ ਉਹਨਾਂ ਉੱਤੇ ਮਿਹਰ ਕਰੇ, ਉਹਨਾਂ ਦਾ ਹੱਥ ਫੜੇ, ਉਹਨਾਂ ਦੇ ਸਰੀਰ ਦੀ ਮੂਵਮੈਂਟ ਹੋਵੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਬੜਾ ਵੱਡਾ ਚਮਤਕਾਰ ਹੋਵੇ ਤੇ ਫਿਰ ਉਹ ਫਿਰ ਦੁਬਾਰਾ ਪੰਜਾਬੀ ਅਤੇ ਪੰਜਾਬੀਅਤ ਮਾਂ ਬੋਲੀ ਦੀ ਸੇਵਾ ਕਰ ਸਕੇ। ਧੰਨਵਾਦ।